ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਥੋੜ੍ਹੇ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਕਿ ਮਾਂ ਬਾਪ ਨਿੱਕੀਆਂ ਨਿੱਕੀਆਂ ਖੁਸ਼ੀਆਂ ਦੇ ਨਾਲ ਹੀ ਜਿਹੜੇ ਆ ਖੁਸ਼ ਹੋ ਜਾਂਦੇ ਆ। ਉਹ ਸੀ ਕਿ ਮੇਰੀ ਛੋਟੀ ਨੂੰਹ ਦਾ ਬਰਥਡੇ ਸੀ ਤੇ ਵੱਡੀ ਨੂੰਹ ਨੇ ਬਹੁਤ ਸੋਹਣਾ ਸੈਲੀਬ੍ਰੇਟ ਕੀਤਾ। ਤੇ ਇਸੇ ਤਰ੍ਹਾਂ ਹੀ ਅੱਜ ਵੱਡੀ ਨੂੰਹ ਦਾ ਬਰਥਡੇ ਸੀ ਤੇ ਅੱਜ ਛੋਟੀ ਨੇ ਬਹੁਤ ਸੋਹਣਾ ਸੈਲੀਬ੍ਰੇਟ ਕੀਤਾ ਤੇ ਮੈਨੂੰ ਬਹੁਤ ਵਧੀਆ ਲੱਗਾ। ਉਸੇ ਤਰ੍ਹਾਂ ਹੀ ਜਦੋਂ ਉਹ ਸਕੂਲ ਗਈ ਸੀਗੀ ਤੇ ਉਹਦੇ ਸਕੂਲ ਤੋਂ ਜਾਣ ਤੋਂ ਬਾਅਦ ਛੋਟੀ ਨੇ ਬਹੁਤ ਸੋਹਣੇ ਵਧੀਆ ਤਰੀਕੇ ਦੇ ਨਾਲ ਡੈਕੋਰੇਸ਼ਨ ਕੀਤੀ ਤੇ ਬਹੁਤ ਸੋਹਣੇ ਗਿਫਟ ਲਿਆਣ ਕੇ ਰੱਖੇ ਉਹਨਾਂ ਵਾਸਤੇ। ਤੇ ਜਦੋਂ ਉਹ ਆਪਣੇ ਘਰ ਵਿੱਚ ਐਂਟਰ ਹੋਏ, ਨਾਲ ਬੱਚੇ ਸੀਗੇ, ਤੇ ਉਹ ਇੱਕਦਮ ਬੜੇ ਖੁਸ਼ ਹੋਏ ਕਿ ਚਾਚੀ ਨੇ ਕਿੰਨੀ ਸੋਹਣੀ ਡੈਕੋਰੇਸ਼ਨ ਕੀਤੀ ਆ, ਬਲੂਨ ਵਗੈਰਾ ਲਗਾਏ, ਹੋਰ ਵੀ ਜੋ ਵੀ ਗਿਫਟ ਉਹਨਾਂ ਨੇ ਲਿਆਉਣੇ ਸੀ ਦਿੱਤੇ ਬੱਚਿਆਂ ਵਾਸਤੇ ਤੇ ਉਹ ਇਹਨਾਂ ਦੀ ਮੰਮੀ ਵਾਸਤੇ। ਤੇ ਮੈਨੂੰ ਬਹੁਤ ਵਧੀਆ ਲੱਗਾ ਕਿਉਂਕਿ ਪਰਦੇਸਾਂ ਵਿੱਚ ਰਹਿ ਕੇ ਜਿਹੜੇ ਬੱਚੇ ਆ, ਇੱਕ ਦੂਜੇ ਦੇ ਨਾਲ ਜਦੋਂ ਇਹ ਖੁਸ਼ੀਆਂ ਕਰਦੇ, ਖੁਸ਼ੀ ਦੇ ਪਲ ਸਾਂਝੇ ਕਰਦੇ ਆ, ਤੇ ਮਾਂ ਪਿਓ ਨੂੰ ਉਦੋਂ ਬਹੁਤ ਖੁਸ਼ੀ ਹੁੰਦੀ ਆ ਤੇ ਬਹੁਤ ਵਧੀਆ ਲੱਗਦਾ ਵਾ। ਤੇ ਵੱਡੀ ਗੱਲ ਇਹ ਆ ਵੀ ਚਲੋ ਜੇ ਇੱਕ ਦੂਜੇ ਨੂੰ ਮਾਣ ਸਨਮਾਨ ਦੇਣਗੇ ਬੱਚੇ, ਜਦੋਂ ਜਿਵੇਂ ਪਹਿਲਾਂ ਛੋਟੀ ਦਾ ਜਨਮ ਦਿਨ ਸੀ, ਵੱਡੀ ਨੇ ਬਹੁਤ ਸੋਹਣਾ ਕੀਤਾ ਸੀਗਾ, ਤੇ ਉਸੇ ਤਰ੍ਹਾਂ ਹੀ ਹੁਣ ਅੱਜ ਜੇ ਵੱਡੀ ਦਾ ਸੀ ਤੇ ਛੋਟੀ ਨੇ ਬਹੁਤ ਸੋਹਣਾ ਕੀਤਾ। ਉਹਨੇ ਵੀ ਸਰਪ੍ਰਾਈਜ਼ ਗਿਫਟ ਲਿਆਣ ਕੇ ਰੱਖੇ, ਸਰਪ੍ਰਾਈਜ਼ ਕੀਤਾ ਸਕੂਲ ਤੋਂ ਆਉਂਦਿਆਂ ਨੂੰ, ਸਾਰਾ ਕੁਛ ਬਹੁਤ ਵਧੀਆ ਤਰੀਕੇ ਦੇ ਨਾਲ ਬਣਾਇਆ। ਤੇ ਉਹ ਵੇਖ ਕੇ ਜਿਹੜੇ ਬੱਚੇ ਵੀ ਬੜੇ ਖੁਸ਼ ਹੋਏ ਤੇ ਮੈਨੂੰ ਵੀ ਬੜੀ ਖੁਸ਼ੀ ਹੋਈ। ਤੇ ਮੈਂ ਤੇ ਸਾਰਿਆਂ ਨੂੰ ਕਹਿੰਦੀ ਹਾਂ ਕਿ ਇਸ ਤਰ੍ਹਾਂ ਰਲ ਮਿਲ ਕੇ ਜਿਹੜੇ ਤਿਉਹਾਰ ਆ ਇਹ ਮਨਾਉਣੇ ਚਾਹੀਦੇ ਆ। ਫਰਕ ਕੋਈ ਨਹੀਂ ਗਾ ਪੈਂਦਾ ਜੇ ਕੋਈ ਵੀ ਆਪਾਂ ਇੱਕ ਦੂਜੇ ਦਾ ਮਾਣ ਸਤਿਕਾਰ ਕਰਨ। ਵੱਡੇ ਵੇਖੋ, ਮਾਣ ਸਤਿਕਾਰ ਸਭ ਦਾ ਇੱਕੋ ਜਿਹਾ ਹੀ ਹੁੰਦਾ। ਵੱਡੇ ਜਿਹੜੇ ਉਹ ਛੋਟਿਆਂ ਦਾ ਮਾਣ ਕਰਦੇ ਆ ਤੇ ਛੋਟੇ ਜਿਹੜੇ ਆ ਉਹ ਵੱਡਿਆਂ ਦਾ ਮਾਣ ਕਰਦੇ ਆ। ਤੇ ਇੱਦਾਂ ਦੇ ਪਲ ਜਿਹੜੇ ਆ ਨਾ ਬਹੁਤ ਵਧੀਆ ਲੱਗਦੇ ਆ। ਤੇ ਮੈਂ ਸਾਰਿਆਂ ਨੂੰ ਇਹੀ ਕਹਿੰਦੀ ਆ ਵੀ ਕੋਈ ਜਿਹੜੇ ਆਪਣੇ ਰਿਸ਼ਤੇ, ਜਿਹੜੇ ਖੂਨ ਦੇ ਰਿਸ਼ਤੇ ਆ, ਭੈਣ ਭਰਾ, ਉਹ ਬੜੀ ਮੁਸ਼ਕਲ ਦੇ ਨਾਲ ਮਿਲਦੇ ਆ। ਭੈਣ ਭਰਾ, ਮਾਂ ਪਿਓ, ਦਰਾਣੀ ਜਠਾਣੀ, ਜਿਹੜੀ ਦਰਾਣੀਆਂ ਜਠਾਣੀਆਂ ਵਾ ਉਹਨਾਂ ਨੂੰ ਆਪਣੀਆਂ ਭੈਣਾਂ ਵਾਂਗ ਰਹਿਣਾ ਚਾਹੀਦਾ ਵਾ। ਕੋਈ ਵੀ ਪਰਿਵਾਰ ਦੇ ਵਿੱਚ ਜੇ ਆਪਣੇ ਪੇਕੇ ਘਰ ਦੇ ਵਿੱਚ ਕਿਸੇ ਵੇਲੇ ਕੋਈ ਨਿੱਕੀ ਮੋਟੀ ਗੱਲ ਹੋ ਜਾਂਦੀ ਹੈ ਤੇ ਜੇ ਉੱਥੇ ਆਪਾਂ ਆਪਣੇ ਭੈਣ ਭਰਾ ਦਾ ਕੋਈ ਗੁੱਸਾ ਨਹੀਂ ਨਾ ਕਰਦੇ, ਆਪਾਂ ਨੂੰ ਸਹੁਰੇ ਘਰ ਵਿੱਚ ਵੀ ਨਾ ਨਿੱਕੀ ਮੋਟੀ ਕਿਸੇ ਵੀ ਗੱਲ ਦਾ ਗੁੱਸਾ ਨਹੀਂ ਕਰਨਾ ਚਾਹੀਦਾ। ਕਈ ਵਾਰ ਕੋਈ ਮਾਣ ਦੇ ਨਾਲ ਵੱਡਾ ਜਿਹੜਾ ਉਹ ਆਪਣੇ ਛੋਟੇ ਨੂੰ ਕੋਈ ਸਮਝਾ ਸਕਦਾ ਤੇ ਜਿਹੜਾ ਛੋਟਾ ਉਹ ਆਪਣੇ ਤੋਂ ਵੱਡੇ ਨੂੰ ਵੀ ਕੁਛ ਸਮਝਾ ਸਕਦਾ। ਤੇ ਇਸ ਤਰ੍ਹਾਂ ਕਰਕੇ ਸਾਨੂੰ ਹਰ ਇੱਕ ਰਿਸ਼ਤੇ ਦੀ ਜਿਹੜੀ ਆ ਕਦਰ ਕਰਨੀ ਚਾਹੀਦੀ ਆ।
ਸਹੁਰੇ ਘਰ ਵੀ ਅਤੇ ਪੇਕੇ ਘਰ ਵੀ ਹਰ ਰਿਸ਼ਤੇ, ਜੇ ਪੇਕਿਆਂ ਦੇ ਘਰਾਂ ਦੇ ਵਿੱਚ ਨਨਾਣ ਭਰਜਾਈ ਦਾ ਇੱਕ ਅਹਿਮ ਰਿਸ਼ਤਾ ਹੁੰਦਾ ਵਾ, ਅਤੇ ਉੱਥੇ ਵੀ ਜਦੋਂ ਇੱਦਾਂ ਦੇ ਕੋਈ ਆਪਾਂ ਫੰਕਸ਼ਨ ਰਲ ਮਿਲ ਕੇ ਕਰਦੇ ਹਾਂ ਨਾ, ਅਤੇ ਉੱਥੇ ਨਨਾਣ ਭਰਜਾਈ ਦਾ ਜਿਹੜਾ ਪਿਆਰ ਵੱਧਦਾ ਵਾ, ਬਹੁਤ ਜ਼ਿਆਦਾ ਪਿਆਰ ਵੱਧਦਾ। ਅਤੇ ਜਿਨ੍ਹਾਂ ਕੁੜੀਆਂ ਨੇ ਆਪਣੇ ਪੇਕੇ ਘਰ ਦੇ ਵਿੱਚ ਰਹਿ ਕੇ ਨਨਾਣ ਭਰਜਾਈ ਦੇ ਨਾਲ ਇੱਦਾਂ ਦੇ ਤਿਉਹਾਰ ਮਨਾਏ ਹੁੰਦੇ ਆ, ਅਤੇ ਉਹ ਸਹੁਰੇ ਘਰ ਜਾ ਕੇ ਵੀ ਇਸ ਤਰ੍ਹਾਂ ਦੇ ਫਿਰ ਤਿਉਹਾਰ ਮਨਾਉਂਦੀਆਂ ਵਾ, ਅਤੇ ਉਹਨਾਂ ਨੂੰ ਇਹ ਜਿਹੜੇ ਸੰਸਕਾਰ ਆ ਉਹਨਾਂ ਦੇ ਪੇਰੈਂਟਸ ਵੱਲੋਂ ਹੀ ਦਿੱਤੇ ਹੁੰਦੇ ਆ, ਮਾਂ ਬਾਪ ਵੱਲੋਂ ਹੀ ਮਿਲੇ ਹੋਏ ਜਿਹੜੇ ਸੰਸਕਾਰ ਆ, ਇਹੀ ਉਹਨਾਂ ਦੇ ਸਹੁਰੇ ਘਰ ਜਾ ਕੇ ਜਿਹੜੇ ਕੰਮ ਆਉਂਦੇ ਆ। ਅਤੇ ਬਹੁਤ ਵਧੀਆ ਲੱਗਦਾ ਵਾ, ਜਿਵੇਂ ਕੋਈ ਵੀ ਤਿਉਹਾਰ ਹੈਗਾ, ਜੇ ਆਪਾਂ ਰਲ ਮਿਲ ਕੇ ਮਨਾਈਏ ਤਾਂ ਸੋਹਣੇ ਲੱਗਦੇ ਆ। ਹਰ ਟਾਈਮ ਜਿਹੜਾ ਹਰ ਇੱਕ ਇਨਸਾਨ ਦੇ ਜਿਹੜੇ ਮੌਕੇ ਮੌਕੇ 'ਤੇ ਟਾਈਮ ਜਿਹੜੇ ਆ ਨਾ, ਸੋਹਣੇ ਲੱਗਦੇ ਆ। ਵੱਡੀ ਗੱਲ ਕੀ ਉਹਦੇ ਵਿੱਚ ਫਿਰ ਜਦੋਂ ਸਾਡੇ ਬੱਚੇ ਵੇਖਣਗੇ ਆਪਣੇ ਘਰ ਦੇ ਵਿੱਚ ਕਿ ਸਾਡੇ ਮੰਮੀ ਡੈਡੀ ਜਿਹੜੇ ਆ ਉਹ ਇਸ ਤਰ੍ਹਾਂ ਕਰਦੇ ਆ, ਅਤੇ ਉਹ ਜਿਹੜੇ ਬੱਚੇ ਆ, ਬੱਚਿਆਂ ਨੂੰ ਵੀ ਆਪਣੇ ਜਿਹੜੀਆਂ ਇਹ ਗੱਲਾਂ ਵੇਖ ਕੇ ਬਹੁਤ ਵਧੀਆ ਲੱਗਦਾ ਵਾ ਵੀ ਅਸੀਂ ਕੋਈ ਨਾ ਕੋਈ ਸੈਲੀਬ੍ਰੇਸ਼ਨ ਕਰਨੀ ਆ, ਪਰਿਵਾਰ ਦੇ ਵਿੱਚ ਬਹਿ ਕੇ ਕਰਨੀ ਆ। ਅਤੇ ਬੱਚਿਆਂ ਨੂੰ ਵੀ ਜਿਹੜੇ ਆ ਚੰਗੇ ਗੁਣ ਜਿਹੜੇ ਆਪਾਂ ਆਉਣ ਵਾਲੀ ਪੀੜ੍ਹੀ ਵਾਸਤੇ ਬਹੁਤ ਕੁਝ ਚੰਗਾ ਛੱਡ ਕੇ ਜਾਵਾਂਗੇ। ਜੇਕਰ ਅਸੀਂ ਵੀ ਇਹ ਨਿੱਕੀਆਂ ਨਿੱਕੀਆਂ ਖੁਸ਼ੀਆਂ ਦੇ ਪਲ ਜਿਹੜੇ ਆਪਣੇ ਬੱਚਿਆਂ ਦੇ ਸਾਹਮਣੇ ਸਾਂਝੇ ਕਰਾਂਗੇ ਨਾ, ਤਾਂ ਬੱਚੇ ਵੀ ਇਹ ਘਰ ਵਿੱਚੋਂ ਸਿੱਖਣਗੇ ਕਿ ਅੱਜ ਅਸੀਂ ਆਪਣੇ ਚਾਚੇ ਤਾਇਆਂ ਦੇ ਵਿੱਚ ਰਹਿਣਾ ਵਾ, ਇਕੱਠਿਆਂ ਰਹਿਣਾ ਵਾ, ਅਤੇ ਕੋਈ ਵੀ ਦਿਨ ਸੁੱਧ ਹੈਗਾ ਵਾ ਤਾਂ ਆਪਾਂ ਇਕੱਠਿਆਂ ਨੇ ਬਹਿ ਕੇ ਮਨਾਉਣਾ ਵਾ, ਇਕੱਠਿਆਂ ਨੇ ਬਹਿ ਕੇ ਖਾਣਾ ਪੀਣਾ ਵਾ, ਇਕੱਠਿਆਂ ਨੇ ਇੰਜੋਏ ਕਰਨਾ ਵਾ। ਜੋ ਵੀ ਉਹਨਾਂ ਦਾ ਫਰੈਂਡ ਸਰਕਲ ਸੀਗਾ, ਚਲੋ ਉਹਨਾਂ ਨੇ ਉਹਨਾਂ ਨੂੰ ਵੀ ਬੁਲਾਇਆ ਅਤੇ ਉਹਨਾਂ ਨੇ ਬਹਿ ਕੇ ਬਹੁਤ ਵਧੀਆ ਇੰਜੋਏ ਕੀਤਾ। ਅਤੇ ਸਾਡੇ ਮਾਂ ਬਾਪ ਵਾਸਤੇ ਸਾਨੂੰ ਜਿਹੜੇ ਪਲ ਬਹੁਤ ਸੋਹਣੇ ਲੱਗਦੇ ਆ ਵੀ ਚਲੋ ਸਾਡੇ ਬੱਚੇ ਜਿਹੜੇ ਆ ਦੂਰ ਰਹਿ ਕੇ ਵੀ ਆਪਣੇ ਰਿਸ਼ਤਿਆਂ ਦੇ ਨਾਲ ਜੁੜੇ ਹੋਏ ਆ। ਵੇਖੋ, ਨਿੱਕੀ ਮੋਟੀ ਗੱਲ ਤਾਂ ਹਰ ਘਰ ਪਰਿਵਾਰ ਦੇ ਵਿੱਚ ਹੁੰਦੀ ਹੈ। ਇਹ ਨਹੀਂ ਵੀ ਕੋਈ ਵੀ ਘਰ ਹੈਗਾ ਵੀ ਕਿਤੇ ਵੀ ਕੋਈ, ਜਿੱਦਾਂ ਆਂਦੇ ਹੁੰਦੇ, ਜਿੱਥੇ ਦੋ ਭਾਂਡੇ ਹੋਣ ਉੱਥੇ ਖੜਕਦੇ ਵੀ ਆ। ਇਸੇ ਤਰ੍ਹਾਂ ਰਿਸ਼ਤੇ ਵੀ ਇੱਦਾਂ ਹੀ ਹੁੰਦੇ ਆ। ਨਿੱਕੀਆਂ ਨਿੱਕੀਆਂ ਗੱਲਾਂ ਹਰ ਘਰ ਪਰਿਵਾਰ ਵਿੱਚ ਹੁੰਦੀਆਂ ਰਹਿੰਦੀਆਂ, ਪਰ ਹਰ ਨਿੱਕੀ ਮੋਟੀ ਗੱਲ ਦਾ ਕੋਈ ਵੀ ਇਸ਼ੂ ਨਹੀਂ ਬਣਾਉਣਾ ਚਾਹੀਦਾ। ਅਤੇ ਜਿਹੜੇ ਆ ਇਹ ਖੁਸ਼ੀਆਂ ਦੇ ਪਲ ਹੈਗੇ ਆ ਨਾ, ਰਲ ਮਿਲ ਕੇ ਸਾਰਿਆਂ ਨੂੰ ਮਨਾਉਣੇ ਚਾਹੀਦੇ ਆ ਅਤੇ ਬਹੁਤ ਵਧੀਆ ਗੱਲ ਵਾ। ਜ਼ਿੰਦਗੀ ਬਹੁਤ ਖੂਬਸੂਰਤ ਆ ਅਤੇ ਇਹਨਾਂ ਤਿਉਹਾਰਾਂ ਨੂੰ ਆਪਾਂ ਨੂੰ ਜਿਹੜੇ ਨਿੱਕੇ ਨਿੱਕੇ ਫੰਕਸ਼ਨ ਹੈਗੇ ਆ, ਇਹਨਾਂ ਨੂੰ ਖੁਸ਼ੀਆਂ ਦੇ ਨਾਲ ਮਨਾਉਣਾ ਚਾਹੀਦਾ। ਅਤੇ ਜਦੋਂ ਸਾਡੇ ਟਾਈਮ ਹੁੰਦੇ ਸੀਗੇ, ਉਦੋਂ ਤਾਂ ਕੀ ਹੁੰਦਾ ਸੀ ਕਿ ਸਾਡੀਆਂ ਮਾਵਾਂ ਦੇ ਜਨਮਦਿਨ ਹੋਣਾ, ਮਿੱਠੇ ਚੌਲ ਬਣਾ ਲਏ, ਪਕੌੜੇ ਬਣਾ ਲਏ, ਕੜਾਹ ਬਣਾ ਲਿਆ, ਤਾਂ ਅਸੀਂ ਤਾਂ ਇੰਨੇ ਵਿੱਚ ਹੀ ਖੁਸ਼ ਹੋ ਜਾਂਦੇ ਸੀਗੇ। ਅਤੇ ਅੱਜ ਕੱਲ੍ਹ ਚਲੋ ਜਿਹੜੇ ਬੱਚਿਆਂ ਦੇ ਸਮੇਂ ਦੇ ਨਾਲ ਉਹਨਾਂ ਦੇ ਜਿਹੜੇ ਆ ਇਹ ਤਿਉਹਾਰ ਮਨਾਉਣ ਦੇ, ਜਨਮਦਿਨ ਮਨਾਉਣ ਦੇ ਜਿਹੜੇ ਆ ਤਰੀਕੇ ਬਦਲ ਗਏ ਆ, ਅਤੇ ਜਿਹੜੇ ਬਹੁਤ ਵਧੀਆ ਲੱਗਦਾ ਵਾ। ਇਸੇ ਤਰ੍ਹਾਂ ਹੀ ਸਾਰਿਆਂ ਨੂੰ ਹਰ ਖੁਸ਼ੀ ਜਿਹੜੀ ਆ ਸਾਂਝੀ ਕਰਨੀ ਚਾਹੀਦੀ ਆ। ਆਪ ਸਭ ਨੂੰ ਸਤਿ ਸ਼੍ਰੀ ਅਕਾਲ।